ਇੱਕ ਮਾਂ ਪੁੱਤ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੇਚ ਕੇ ਤੇ ਚਾਹ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ। ਘਰ ਵੀ ਨਹੀਂ ਹੈਗਾ, ਕਿਉਂਕਿ ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਝੁੱਗੀ ਤਰਪਾਲ ਦੇ ਵਿੱਚ। ਸਿਆਲ ਆ ਗਿਆ ਹੈ, ਸਿਆਲ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਇੱਥੇ ਰਹਿੰਦੇ ਆ।
ਜੀ, ਸਾਨੂੰ 6-7 ਸਾਲ ਹੋ ਚਲੇ ਇੱਥੇ ਰਹਿੰਦਿਆਂ ਨੂੰ। ਨਾ ਕੋਈ ਸਾਡਾ ਘਰ ਹੈ, ਨਾ ਕੋਈ ਬੂਹਾ, ਕੁਛ ਨਹੀਂ ਸਾਡਾ ਹੈਗਾ। ਅਸੀਂ ਤੇ ਰੇਹੜੀ ਤੇ ਗੁਜ਼ਾਰਾ ਕਰਕੇ, ਰੋਟੀ ਪਾਣੀ ਕਰਕੇ ਗੁਜ਼ਾਰਾ ਕਰਦੇ ਹਾਂ।
ਘਰ ਸ਼ੁਰੂ ਤੋਂ ਹੈਗਾ ਹੀ ਨਹੀਂ ਆ ਜਾਂ ਤੁਹਾਡੇ ਪਤੀ ਦਾ ਕੀ, ਕਿਵੇਂ ਕੀ ਹੋਇਆ?
ਹੈਗਾ ਵਾ, ਪਰ ਉਹਨਾਂ ਨੇ ਸਾਨੂੰ ਜਗ੍ਹਾ ਨਹੀਂ ਦਿੱਤੀ ਕੋਈ।
ਅੱਛਾ।
ਹਾਂ, ਜਗ੍ਹਾ ਸਾਡੀ ਹੈਗੀ ਆ, ਪਰ ਦਿੱਤੀ ਨਹੀਂ ਉਹ।
ਤੁਹਾਡੇ ਪਤੀ ਹੈਗੇ ਆ?
ਨਾ, ਘਰ ਵਾਲਾ ਨਹੀਂ ਹੈਗਾ।
ਅੱਛਾ।
ਹਾਂ, ਸੱਸ ਨਹੀਂ ਹੈਗੀ, ਸਹੁਰਾ ਹੈਗਾ ਵਾ, ਬਸ ਦਿਓਰ ਵੀ ਹੈਗੇ ਆ। ਅੱਛਾ। ਤੇ ਉਹ ਨਹੀਂ, ਸਾਨੂੰ ਜਗ੍ਹਾ ਨਹੀਂ ਦਿੰਦੇ ਪਏ।
ਇੱਥੇ ਕੀ ਕੀ ਵੇਚਦੇ ਹੋ ਤੇ ਕਿਵੇਂ ਫਿਰ ਗੁਜ਼ਾਰਾ ਚੱਲਦਾ?
ਅਸੀਂ ਆਪਾਂ ਸਾਗ, ਮੱਕੀ ਰੋਟੀ, ਸਬਜ਼ੀ, ਆਲੂ, ਜਿੱਦਾਂ ਕਰਕੇ ਆਲੂ ਦੀ ਸਬਜ਼ੀ, ਕੋਈ ਵੀ ਸਬਜ਼ੀ ਪਾ ਲੰਮੀ ਦਾਲ, ਗੋਭੀ ਹੋਈ, ਕੋਈ ਵੀ ਸਬਜ਼ੀ ਹੋਈ, ਦਾਲ ਹੋਈ, ਸਬਜ਼ੀ।
ਤੇ ਫਿਰ ਕੋਈ ਤੰਗੀ ਮੁਸ਼ਕਲ ਆਉਂਦੀ ਹੈ, ਜਿਸ ਤਰ੍ਹਾਂ ਹੁਣ ਗਾੜੀ ਸਿਆਲ ਵੀ ਆ ਗਿਆ, ਕਿਵੇਂ ਇੱਥੇ ਕਿਸ ਤਰ੍ਹਾਂ ਰਹਿੰਦੇ ਹੋ, ਰਾਤ ਕਿਵੇਂ ਕੱਟਦੇ ਹੋ ਇੱਥੇ?
ਭਾਜੀ, ਤਾਂ ਠੰਡ ਦੇ ਵਿੱਚ ਰਹਿੰਦੇ, ਕੀ ਕਰੀਏ?
ਅੱਛਾ।
ਹਾਂਜੀ। ਹੁਣ ਸਾਨੂੰ ਪਤਾ ਜਿਸ ਤਰ੍ਹਾਂ ਰਹਿਣ ਡਏ ਆ, ਚਾਹੇ ਸਾਡੇ ਮਹਾਰਾਜ ਨੂੰ ਪਤਾ ਜਿਸ ਤਰ੍ਹਾਂ ਰਹਿਣ ਡਏ ਆ।
ਸਹੁਰਿਆਂ ਨੇ ਘਰੋਂ ਕੱਢ ਦਿੱਤਾ, ਤੁਸੀਂ ਇੱਥੇ ਰੇਹੜੀ ਲਾ ਲਈ। ਗਾਂਹ ਹੁਣ ਬੱਚਾ ਜਵਾਨ ਹੋਣ ਡਿਆ ਏ, ਉਹਦੇ ਪੜ੍ਹਾਈ ਦੇ ਖਰਚੇ ਆ, ਕਈ ਕੁਝ ਖਰਚੇ ਆ, ਕਿਸ ਤਰ੍ਹਾਂ ਫਿਰ ਜ਼ਿੰਦਗੀ ਨਿਕਲੂਗੀ ਤੇ ਕਿਵੇਂ ਘਰ ਬਣੂਗਾ?
ਹੁਣ ਮਹਾਰਾਜ ਜਾਣਦਾ ਭਾਜੀ, ਹੁਣ ਕੀ ਕਰੀਏ, ਅਸੀਂ ਤਾਂ ਗੁਜ਼ਾਰਾ ਕਰਨੇ ਆ, ਫਿਰ ਰੇਹੜੀ ਸਿਰ ਤੇ ਗੁਜ਼ਾਰਾ ਕਰਨੇ ਆ।
ਅੱਛਾ।
ਇਹੋ ਸਾਡਾ ਸਾਰਾ ਕੁਛ ਰੇਹੜੀ ਦੇ ਸਿਰ ਤੇ ਹੀ ਆ, ਜਿੰਨਾ ਕੁ ਮਾੜਾ ਮੋਟਾ ਸਾਡੇ ਹੁੰਦਾ।
ਜਦੋਂ ਵਿਆਹ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਸੀ ਵੀ ਆਹ ਵੀ ਹਾਲਾਤ ਹੋਣਗੇ, ਐਦਾਂ ਤਰਪਾਲ ਥੱਲੇ ਰਹਿਣਾ ਪਊਗਾ ਤੇ ਮੰਗਣ ਵਾਲਾ ਹਿਸਾਬ ਹੋ ਗਿਆ ਇੱਕ ਤਰ੍ਹਾਂ ਤੇ ਇੱਥੇ ਆ ਕੇ?
ਅਸੀਂ ਹੁਣ ਸੋਚਦੇ ਤਾਂ ਹੈਗੇ ਆ ਵੀ ਕੀ ਕਰੀਏ ਹੁਣ, ਕਿੱਥੇ ਜਾਈਏ, ਕਿੱਥੇ ਨਾ ਜਾਈਏ ਹੁਣ। ਮਹਾਰਾਜ ਦੇ ਦਰ ਤੇ ਬੈਠੇ ਆ। ਮਹਾਰਾਜ ਨੂੰ ਧਿਆਉਂਦੇ ਆ, ਕੀ ਕਰੀਏ ਹੁਣ, ਆਪਣੇ ਮਾੜੇ ਮੋਟੇ ਜਿਸ ਤਰ੍ਹਾਂ ਸਾਡੇ ਹਾਲਾਤ ਹੈਗੇ ਆ।
ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ ਖੜੇ ਆਂ ਤਾਂ ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਜਿਹੜੀ ਵਿਖਾਈ ਜਾਵੇ। ਇੱਕ ਮਾਂ ਪੁੱਤ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੇਚ ਕੇ ਤੇ ਚਾਹ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ। ਘਰ ਵੀ ਨਹੀਂ ਹੈਗਾ, ਕਿਉਂਕਿ ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਝੁੱਗੀ ਤਰਪਾਲ ਦੇ ਵਿੱਚ। ਸਿਆਲ ਆ ਗਿਆ ਹੈ, ਸਿਆਲ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਇੱਥੇ ਰਹਿੰਦੇ ਆ। ਆਪਾਂ ਗੱਲਬਾਤ ਕਰਕੇ ਜਾਣਦੇ ਆ ਕਿ ਇਸ ਬੱਚੇ ਦੇ ਪਿਤਾ ਨਹੀਂ ਹੈਗੇ ਸਿਰ ਤੇ ਜਾਂ ਘਰ ਇਹਨਾਂ ਕੋਲ ਨਹੀਂ ਹੈਗਾ, ਗੱਲਬਾਤ ਕਰਕੇ ਜਾਣਦੇ ਆ ਅਸੀਂ। ਭੈਣ ਜੀ, ਕੀ ਹਾਲਾਤ ਆ ਘਰ ਦੇ, ਕਿਉਂ ਇੱਥੇ ਰਹਿੰਦੇ ਹੋ ਤੇ ਕਿਵੇਂ ਗੁਜ਼ਾਰਾ ਚੱਲਦਾ, ਕਿੰਨਾ ਚਿਰ ਹੋ ਗਿਆ? ਜ਼ਰੂਰ।
ਜੀ, ਸਾਨੂੰ 6-7 ਸਾਲ ਹੋ ਚਲੇ ਇੱਥੇ ਰਹਿੰਦਿਆਂ ਨੂੰ। ਨਾ ਕੋਈ ਸਾਡਾ ਘਰ ਹੈ, ਨਾ ਕੋਈ ਸਾਡਾ ਬੂਹਾ, ਕੁਛ ਨਹੀਂ ਸਾਡਾ ਹੈਗਾ। ਅਸੀਂ ਤੇ ਰੇਹੜੀ ਤੇ ਗੁਜ਼ਾਰਾ ਕਰਕੇ, ਰੋਟੀ ਪਾਣੀ ਕਰਕੇ ਗੁਜ਼ਾਰਾ ਕਰਦੇ ਹਾਂ।
ਅੱਛਾ।
ਹਾਂ।
ਇੱਥੇ ਰਹਿੰਦੇ ਜੇ?
ਇੱਥੇ ਰਹਿੰਦੇ ਆ।
ਤੇ ਇਹ ਬੱਚਾ ਪੜ੍ਹਦਾ ਨਹੀਂ ਗਾ ਫਿਰ?
ਪੜ੍ਹਦਾ।
ਅੱਛਾ।
ਹਾਂਜੀ, ਇਹ 7ਵੀਂ ਕਲਾਸ ਚ ਪੜ੍ਹਨ ਡਿਆ।
ਘਰ ਸ਼ੁਰੂ ਤੋਂ ਹੈਗਾ ਹੀ ਨਹੀਂ ਆ ਜਾਂ ਤੁਹਾਡੇ ਪਤੀ ਦਾ ਕੀ ਕਿਵੇਂ ਕੀ ਹੋਇਆ?
ਘਰ ਹੈਗਾ ਵਾ, ਪਰ ਉਹਨਾਂ ਨੇ ਸਾਨੂੰ ਜਗ੍ਹਾ ਨਹੀਂ ਦਿੱਤੀ ਪਈ।
ਅੱਛਾ।
ਹਾਂ, ਜਗ੍ਹਾ ਸਾਡੀ ਹੈਗੀ ਆ ਪਰ ਦਿੱਤੀ ਨਹੀਂ ਉਹ ਦਿੰਦੇ ਨਹੀਂ ਪਏ।
ਤੁਹਾਡੇ ਪਤੀ ਹੈਗੇ ਆ?
ਨਾ, ਘਰ ਵਾਲਾ ਨਹੀਂ ਹੈਗਾ।
ਅੱਛਾ।
ਹਾਂ, ਸੱਸ ਨਹੀਂ ਹੈਗੀ, ਸਹੁਰਾ ਹੈਗਾ ਵਾ, ਪਰ ਦਿਓਰ ਵੀ ਹੈਗੇ ਆ।
ਅੱਛਾ।
ਤੇ ਉਹ ਨਹੀਂ ਸਾਨੂੰ ਜਗ੍ਹਾ ਨਹੀਂ ਦਿੰਦੇ ਪਏ। ਹਾਂ।
ਇੱਥੇ ਕੀ ਕੀ ਵੇਚਦੇ ਹੋ ਤੇ ਕਿਵੇਂ ਫਿਰ ਗੁਜ਼ਾਰਾ ਚੱਲਦਾ?
ਅਸੀਂ ਆਪਾਂ ਸਾਗ, ਮੱਕੀ ਰੋਟੀ, ਸਬਜ਼ੀ, ਆਲੂ, ਸ਼ੱਕਰ ਕੇ ਆਲੂ ਸਬਜ਼ੀ, ਕੋਈ ਵੀ ਸਬਜ਼ੀ ਆਪਾਂ ਬਣਾਉਂਦੇ ਹਾਂ, ਜਿੱਦਾਂ ਆਲੂ ਗੋਭੀ ਹੋਈ, ਕੋਈ ਵੀ ਸਬਜ਼ੀ ਹੋਈ, ਦਾਲ ਹੋਈ, ਆਪਾਂ ਸਬਜ਼ੀ ਬਣਾ ਕੇ ਵੇਚਦੇ ਹਾਂ।
ਅੱਛਾ। ਤਾਂ ਜਦੋਂ ਘਰੋਂ ਕੱਢਿਆ ਸੀ ਉਹਨਾਂ ਨੇ ਜਾਂ ਪਤੀ ਨੂੰ ਕੀ ਹੋਇਆ ਸੀ, ਕਿਸ ਤਰ੍ਹਾਂ ਫਿਰ ਇੱਥੇ ਰੇਹੜੀ ਲਾਉਣ ਦਾ ਸਬੱਬ ਬਣਿਆ?
ਅਸੀਂ ਤੇ ਭਾਜੀ ਆਪੇ ਲਾਉਣ ਲੱਗ ਪਏ ਹਾਂ।
ਹੈਂ?
ਅਸੀਂ ਕਿਸੇ ਨੂੰ ਨਹੀਂ ਪੁੱਛਿਆ, ਅਸੀਂ ਆਪੇ ਆਪ ਲਾਈ।
ਅੱਛਾ।
ਰੋਟੀ ਤੇ ਖਾਣੀ ਫਿਰ ਕਿੱਥੋਂ?
ਸਹੁਰੇ ਨੇ ਘਰੋਂ ਕੱਢਤਾ?
ਖਾਣੇ ਘਰੋਂ ਕੱਢਤਾ ਸਾਨੂੰ।
ਅੱਛਾ।
ਹਾਂਜੀ।
ਤਾਂ ਇੱਥੇ ਫਿਰ ਕੋਈ ਤੰਗੀ ਮੁਸ਼ਕਲ ਆਉਂਦੀ ਹੈ? ਜਿਸ ਤਰ੍ਹਾਂ ਹੁਣ ਗਾੜੀ ਸਿਆਲ ਵੀ ਆ ਗਿਆ, ਕਿਵੇਂ ਇੱਥੇ ਕਿਸ ਤਰ੍ਹਾਂ ਰਹਿੰਦੇ ਹੋ, ਰਾਤ ਕਿਵੇਂ ਕੱਟਦੇ ਹੋ ਇੱਥੇ?
ਭਾਜੀ ਤਾਂ ਠੰਡ ਦੇ ਵਿੱਚ ਰਹਿੰਦੇ, ਕੀ ਕਰੀਏ?
ਅੱਛਾ।
ਹਾਂਜੀ, ਹੁਣ ਸਾਨੂੰ ਪਤਾ ਜਿਸ ਤਰ੍ਹਾਂ ਰਹਿਣ ਦੇ, ਚਾਹੇ ਸਾਡੇ ਮਹਾਰਾਜ ਨੂੰ ਪਤਾ ਜਿਸ ਤਰ੍ਹਾਂ ਰਹਿਣ ਦੇ ਆ। ਹੋਰ ਬਾਬਾ ਜੀ ਵੇਂਹਦੇ ਆ, ਉਹਨਾਂ ਨੂੰ ਪਤਾ ਹੀ ਆ ਰਾਤ ਕਿਸ ਤਰ੍ਹਾਂ ਰਹਿੰਦੇ ਆ, ਕਿਸ ਤਰ੍ਹਾਂ ਨਹੀਂ ਰਹਿੰਦੇ।
ਹਾਂ। ਹੋਰ ਰਿਸ਼ਤੇਦਾਰ ਨੇ ਕਦੀ ਕਿਸੇ ਨੇ ਬਾਂਹ ਫੜੀ ਆ, ਕੋਈ ਆ ਜਾਈਏ, ਕੋਈ ਆਉਂਦਾ ਇੱਥੇ ਕਿ ਆਉਂਦਾ ਹੀ ਨਹੀਂ ਹੋਣਾ ਕੋਈ?
ਆਉਂਦੇ ਆ, ਉਹਨਾਂ ਦੇਣਾ ਸਾਨੂੰ ਥੋੜਾ ਕੁਛ ਵੀ। ਉਹਨਾਂ ਸਾਨੂੰ ਕੁਛ ਨਹੀਂ ਦੇਣਾ, ਉਹਨਾਂ ਕੀ ਦੇਣਾ ਸਾਨੂੰ।
ਅੱਛਾ।
ਰਿਸ਼ਤੇਦਾਰ ਆਉਂਦੇ ਆ, ਪਰ ਦਿੰਦਾ ਨਹੀਂ ਕੋਈ ਵੀ ਕੁਛ ਵੀ ਸਾਨੂੰ।
ਹਾਂ।
ਹਾਂ।
ਸਹੁਰਿਆਂ ਨੇ ਘਰੋਂ ਕੱਢ ਦਿੱਤਾ, ਤੁਸੀਂ ਇੱਥੇ ਰੇਹੜੀ ਲਾ ਲਈ। ਗਾਂਹ ਹੁਣ ਬੱਚਾ ਜਵਾਨ ਹੋਣ ਡਿਆ ਏ, ਉਹਦੇ ਪੜ੍ਹਾਈ ਦੇ ਖਰਚੇ ਆ, ਕਈ ਕੁਝ ਖਰਚੇ ਆ, ਕਿਸ ਤਰ੍ਹਾਂ ਫਿਰ ਜ਼ਿੰਦਗੀ ਨਿਕਲੂਗੀ ਤੇ ਕਿਵੇਂ ਘਰ ਬਣੂਗਾ?
ਹੁਣ ਮਹਾਰਾਜ ਜਾਣਦਾ ਭਾਜੀ, ਹੁਣ ਕੀ ਕਰੀਏ, ਅਸੀਂ ਤਾਂ ਗੁਜ਼ਾਰਾ ਕਰਨੇ ਆ, ਤੇਰਾ ਰੇਹੜੀ ਸਿਰ ਤੋਂ ਗੁਜ਼ਾਰਾ ਕਰਨੇ ਆ।
ਅੱਛਾ।
ਇਹੋ ਸਾਡਾ ਸਾਰਾ ਕੁਛ ਰੇਹੜੀ ਦੇ ਸਿਰ ਤੇ ਹੀ ਆ, ਜਿੰਨਾ ਕੁ ਮਾੜਾ ਮੋਟਾ ਸਾਡੇ ਹੁੰਦਾ।
ਜਦੋਂ ਵਿਆਹ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਸੀ ਵੀ ਆਹ ਵੀ ਹਾਲਾਤ ਹੋਣਗੇ, ਐਦਾਂ ਤਰਪਾਲ ਥੱਲੇ ਰਹਿਣਾ ਪਊਗਾ ਤੇ ਮੰਗਣ ਵਾਲਾ ਹਿਸਾਬ ਹੋ ਗਿਆ ਇੱਕ ਤਰ੍ਹਾਂ ਦੇ ਇੱਥੇ ਆ ਕੇ?
ਅਸੀਂ ਹੁਣ ਸੋਚਦੇ ਤਾਂ ਹੈਗੇ ਆ ਵੀ ਕੀ ਕਰੀਏ ਹੁਣ, ਕਿੱਥੇ ਜਾਈਏ ਕਿੱਥੇ ਨਾ ਜਾਈਏ। ਹੁਣ ਮਹਾਰਾਜ ਦੇ ਦਰ ਤੇ ਬੈਠੇ ਆ, ਮਹਾਰਾਜ ਨੂੰ ਧਿਆਉਂਦੇ ਆ, ਕੀ ਕਰੀਏ ਹੁਣ, ਆਪਣੇ ਮਾੜੇ ਮੋਟੇ ਜਿਸ ਤਰ੍ਹਾਂ ਸਾਡੇ ਹਾਲਾਤ ਹੈਗੇ ਆ।
ਉਧਰ ਪਿੰਡ ਕਿਹੜਾ ਵਾ ਤੁਹਾਡੇ? ਪੇਕੇ ਕਿੱਥੇ ਆ ਤੇ ਸਹੁਰੇ ਕਿੱਥੇ ਆ?
ਪੇਕੇ ਮੇਰੇ ਮਹਿਤੇ ਲਾਗੇ ਭੋਏ ਵਾਲੇ ਆ।
ਅੱਛਾ।
ਉਹਨਾਂ ਚ ਕੋਈ ਨਹੀਂ ਹੈਗਾ, ਮਾਂ ਪਿਓ ਨਹੀਂ ਹੈਗਾ ਸਾਡਾ, ਨਾ ਮੰਮਾ ਨਾ ਮਾਂ ਨਾ ਪਿਓ ਨਾ ਕੋਈ ਭਰਾ, ਕੋਈ ਨਹੀਂ ਹੈਗਾ ਸਾਡੇ ਕੋਲ।
ਅੱਛਾ। ਤੇ ਸਹੁਰਿਆਂ ਦੇ?
ਭਰਾ ਹੀ ਹੈਗਾ ਸੀ ਮਾੜਾ ਮੋਟਾ ਜਿਹਾ ਹੈਗਾ ਸੀ, ਉਹ ਹੀ ਐਰਕੀ ਹੋ ਲਈ ਜੀ, ਡੈਥ ਹੋ ਗਈ ਉਹਦੀ, ਉਹਦੀ ਗੱਡੀ ਵੱਜ ਗਈ, ਉਹ ਡੈਥ ਹੋ ਗਈ ਆ। ਉਹ ਭਾਬੀ ਸਾਡੀ ਜਿਹੜੀ ਆ, ਉਹ ਆਪਣੇ ਪੇਕੇ ਆ, ਉਹ ਵੀ ਨਹੀਂ ਸਾਨੂੰ ਫੋਨ ਨਹੀਂ ਚੁੱਕਦੀ, ਕਿਤੇ ਕੁਛ ਨਹੀਂ ਕੀਤੀ। ਅਸੀਂ ਤੇ ਆਖਦੇ ਨੇ ਚੱਲ ਸਾਡੇ ਭਤੀਜੇ ਸਾਨੂੰ ਮਿਲਣਗੇ ਨਾ, ਕੋਈ ਨਹੀਂ ਫੋਨ ਚੁੱਕਦਾ ਸਾਡਾ। ਛੋਟੇ ਛੋਟੇ ਭਤੀਜੇ ਆ, ਸਾਲ ਦਾ ਸੀ ਬੱਚਾ ਦਾ। ਤੇ ਪਰ ਕੋਈ ਨਹੀਂ, ਉਹ ਗੱਲ ਹੀ ਨਹੀਂ ਕਰਦੀ ਸਾਡੇ ਨਾਲ।
ਇਹ ਬੱਚਾ ਸਕੂਲੇ ਪਾਇਆ, ਕਿੰਨਵੀਂ ਚ ਪੜ੍ਹਦਾ ਹੈ ਤੇ ਕਿਵੇਂ ਫਿਰ ਜਾਂਦਾ ਹੈ?
ਇੱਥੋਂ ਹੀ ਆਪ ਜਾਂਦਾ ਭਾਈ ਸਾਈਕਲ ਤੇ। ਹਾਂ, ਇੱਥੋਂ ਤਿਆਰ ਹੋ ਕੇ ਚਲਾ ਜਾਂਦਾ।
ਤੇ ਫਿਰ ਸਾਰਾ ਦਿਨ ਤੇ ਤੁਹਾਡੇ ਨਾਲ ਕੰਮ ਤੇ ਲੱਗਾ ਰਹਿੰਦਾ, ਪੜ੍ਹਾਈ ਕਦੋਂ ਕਰਦਾ ਹੈ, ਫਿਰ ਕੀ ਬਣੂਗਾ ਇਹ?
ਇਸ ਤਰ੍ਹਾਂ ਭਾਜੀ ਕਰਦਾ, ਨਾਲ ਮਾੜਾ ਮੋਟਾ ਪੜ੍ਹਾਈ ਦਾ ਕਰਦਾ ਸੋਚਦਾ, ਕੀ ਕਰੀਏ ਫਿਰ, ਰੋਟੀ ਵੀ ਖਾਣੀ ਆ, ਜੇ ਨਾ ਕਰਾਂਗੇ ਤਾਂ ਕਿੱਥੋਂ ਖਾਵਾਂਗੇ? ਸਾਡਾ ਇਹ ਹੋਣਾ ਵੀ ਹਾਲ ਵੀ ਅਸੀਂ ਗੁਰਦੁਆਰੇ ਜਾ ਕੇ ਖਾ ਲਾਂਗੇ, ਇਹ ਨਹੀਂ ਸਾਡਾ ਅਸੂਲ। ਅਸੀਂ ਨਾ ਵੀ ਅਸੀਂ ਆਪਣੀ ਕਿਰਤ ਕਰਕੇ ਖਾਈਏ।
ਹਾਂ, ਹੱਥਾਂ ਨਹੁੰਆਂ, ਦਸਾਂ ਨਹੁੰਆਂ ਦੀ ਕਮਾਈ ਕਰਕੇ ਖਾਵਾਂਗੇ। ਸਾਡਾ ਇਹ ਨਹੀਂ ਵੀ ਗੁਰਦੁਆਰੇ ਲਿਆ ਕੇ ਖਾ ਲਾਂਗੇ ਜਾਂ ਨਾ, ਸਾਡਾ ਇਹ ਕੰਮ ਨਹੀਂ ਆ। ਅਸੀਂ ਨੇ ਆਪਣੇ ਹੱਥਾਂ ਦੀ ਕਿਰਤ ਕਰਕੇ ਖਾਣੀ। ਕਮਾਈ ਵਾਲਾ ਸਾਡਾ ਧਿਆਨ ਆ।
ਸਹੁਰਾ ਆਇਆ ਨਹੀਂ ਕਦੀ, ਪੋਤਰੇ ਦਾ ਕਦੀ ਬਾਤ ਨਹੀਂ ਪੁੱਛੀ ਆ ਕੇ ਵੀ ਪੋਤਰਾ ਹੈ ਕਿੱਥੇ ਆ, ਕਿਵੇਂ ਰਹਿੰਦੇ? ਉਹਨਾਂ ਨੂੰ ਪਤਾ ਉਤਰਾ ਇੱਥੇ ਰਹਿੰਦੇ ਹੋ ਤੁਸੀਂ?
ਪਤਾ, ਉਹਨਾਂ ਨੂੰ ਪਤਾ ਹੈਗਾ, ਸਾਡੇ ਪਿੰਡ 'ਚ ਵੀ ਆਉਂਦੇ ਜਾਂਦੇ ਆ, ਸਾਰੇ ਆਉਂਦੇ ਆ। ਪਰ ਉਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਰਹਿੰਦੇ ਉੱਥੇ ਆ, ਪਰ ਉਹ ਨਹੀਂ ਕਦੀ ਆਏ ਸਾਡੇ ਕੋਲ। ਉਹ ਨਹੀਂ ਆਏ।
ਫਿਰ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਜੀ, ਕਿਵੇਂ ਦੀ ਮਦਦ ਸਹਾਇਤਾ ਜਿਹੜੀ ਚਾਹੀਦੀ ਆ?
ਅਸੀਂ ਤਾਂ ਇਹੋ ਆਹੁੰਦੇ ਹਾਂ, ਸਾਨੂੰ ਕੋਈ ਹੱਥ ਜੋੜ ਕੇ ਨਾ ਕਰੀ ਬੇਨਤੀ ਵੀਰਾਂ ਭੈਣਾਂ ਗਾੜੀ ਵੀ ਸਾਡੀ ਛੱਤ ਸਾਡਾ ਕੋਈ ਬਣਾ ਦੇਵੇ, ਛੱਤ ਸਾਨੂੰ ਲੋੜ ਹੈ, ਛੱਤ ਦੀ ਲੋੜ ਹੈ ਸਾਨੂੰ, ਹੋਰ ਕੋਈ ਨਹੀਂ। ਅਸੀਂ ਤਾਂ ਇਹੋ ਆਹੁੰਦੇ ਹਾਂ ਮਹਾਰਾਜ ਕਰੀ ਵੀ ਸਾਡੀ ਕੋਈ ਛੱਤ ਦੀ ਸੁਣ ਲਵੇ, ਸਾਨੂੰ ਕੋਈ ਥੋੜਾ ਬਹੁਤ ਜਗ੍ਹਾ ਦੇ ਦੇਵੇ ਲਿਖ ਕੇ, ਅਸੀਂ ਆਪਣੀ ਛੱਤ 'ਚ ਬਹਿ ਜਾਈਏ। ਆ ਜੇ ਮੀਂਹ ਕਣੀ ਆਉਂਦੀ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਤੋਂ, ਉਦੋਂ ਰੋਂਦੇ ਵੀ ਆ, ਕਿਹਨੂੰ ਰੋ ਕੇ ਦੱਸੀਏ ਫਿਰ?
ਜਦੋਂ ਮੀਂਹ ਕਣੀ ਆਉਂਦਾ, ਫਿਰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ?
ਸਾਡੇ ਹਾਲਾਤ ਬਹੁਤ ਜ਼ਿਆਦਾ ਮਾੜੇ ਬਾਬਾ ਜੀ, ਇੰਨੇ ਮਾੜੇ ਕਿ ਹਿਸਾਬ ਕੋਈ ਨਹੀਂ।
ਫਿਰ ਮਨ ਨੂੰ ਦੁੱਖ ਆਉਂਦਾ ਹੈ?
ਮਨ ਦੁੱਖ ਹੁੰਦਾ, ਕੀ ਕਰੀਏ ਹੁਣ? ਬੱਚਾ ਵੀ ਮਾਸਾ ਜਿੰਨਾ ਰੋਂਦਾ ਵਾ ਵੀ ਸਾਡੇ ਹਾਲਾਤ ਕਿਹੋ ਜਿਹੇ, ਕੀ ਕਰੀਏ ਹੁਣ? ਅਸੀਂ ਤਾਂ ਇਹੋ ਆਹੁੰਦੇ ਛੱਤ ਸਾਨੂੰ ਚਾਹੀਦੀ ਹੈ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਛੱਤ ਚਾਹੀਦੀ ਹੈ, ਸਾਨੂੰ ਛੱਤ ਜੋਗਾ ਸਾਨੂੰ ਕੋਈ ਦੇ ਦੇਵੇ ਸਾਨੂੰ।
ਬੱਚੇ ਨੇ ਕਦੀ ਸੋਚਿਆ ਹੈ, ਕਦੀ ਤੁਹਾਨੂੰ ਦੱਸਿਆ ਹੈ ਵੀ ਮੇਰਾ ਆਹ ਬਣਨ ਦਾ ਸੁਪਨਾ ਹੈ, ਮੈਂ ਆਹ ਬਣਨਾ ਚਾਹੁੰਦਾ ਹਾਂ?
ਉਹ ਤਾਂ ਆਂਹਦਾ ਮੈਂ ਬਣੂੰਗਾ, ਹੁਣ ਕੀ ਕਰੇ ਬਾਬਾ ਜੀ, ਇਹੋ ਜਿਹਾ ਕੀ ਕਰੀਏ। ਮਨ ਜੀ ਤਾਂ ਬੜਾ ਨਿਆਣਾ ਵੀ ਆਂਹਦਾ ਵੀ ਆਹ ਬਣੂੰਗਾ ਮੈਂ, ਆਹ ਬਣੂੰਗਾ। ਹੁਣ ਜੇ ਹੁਣ ਕੋਲ ਪੈਸਾ ਹੋਊ ਤੇ ਬਣੂਗਾ, ਕਾਹਦੇ ਨਾਲ ਬਣ ਜੂਗਾ? ਹੁਣ ਸਾਡੇ ਤੁਹਾਡੇ ਸਾਹਮਣੇ ਸੌਦਾ ਵੀ, ਤੁਹਾਡੇ ਸਾਹਮਣੇ ਦੁੱਧ ਵੀ ਦਾ ਉਧਾਰ ਲੈ ਕੇ ਆਏ ਹੁਣ। ਜਿੰਨੇ ਸਾਡੇ ਪੈਸੇ ਹੁੰਦੇ ਤਾਂ ਸੌਦੇ ਰਾਹ ਲੰਘ ਜਾਂਦੇ ਆ। ਕੀ ਕਰਾਂਗੇ ਉੱਥੇ?
ਰਾਤ ਨੂੰ ਕੋਈ ਵੀ ਦੁਕਾਨਦਾਰ ਜਾਂ ਰੇਹੜੀ ਵਾਲਾ ਹੈ, ਉਹਨੂੰ ਇਹ ਹੁੰਦਾ ਹੈ ਵੀ ਦਵਾ ਦਵ ਘਰ ਚੱਲੀਏ ਵਧਾ ਕੇ ਰਾਤ ਨੂੰ ਦੁਕਾਨ ਨੂੰ। ਫਿਰ ਤੁਹਾਨੂੰ ਤੇ ਇਹ ਪਤਾ ਹੁੰਦਾ ਵੀ ਇੱਥੇ ਹੀ ਸੌਣਾ, ਜਦੋਂ ਮਰਜ਼ੀ ਕਰ ਲਾਂਗੇ।
ਉਹ ਫਿਰ ਏਦਾਂ ਰਾਤ ਨੂੰ 11 ਵਜੇ, 12 ਵਜੇ ਵਧਾਉਂਦੇ ਰੇਹੜੀ, ਫਿਰ ਜਾ ਕੇ ਤੇ ਸੌਂ ਜਾਈਦਾ। ਇਹੋ ਹੈ।
ਤੇ ਇੱਥੇ ਲੁੱਟ ਖੋਹ ਦਾ ਕੋਈ ਅਮਲੀਆਂ ਦਾ ਖਤਰਾ ਨਹੀਂ ਹੁੰਦਾ ਰਾਤ ਨੂੰ?
ਭਰਾ ਬਹੁਤ ਜ਼ਿਆਦਾ, ਸਾਡੇ ਕੂਕਰ ਨਹੀਂ ਇੱਥੇ ਰਹਿੰਦੇ ਤੇ ਕਰਨਾ ਕੀ, ਲੁੱਟ ਖੋਹ ਤੇ ਹੁੰਦੀ ਹੁੰਦੀ ਚੋਰੀ। ਆਹ ਵੀ ਸਾਡਾ ਵਾਟਰ ਕੂਲਰ ਸੀ, ਉਹ ਵੀ ਸਾਡਾ ਥੋੜੇ ਦਿਨ ਹੋ ਗਏ ਤੇ ਚੁੱਕ ਲਿਆ ਕਿਸੇ ਨੇ। ਅੱਛਾ। ਪਾਣੀ ਨਾਲ ਭਰ ਕੇ ਰੱਖੀਦਾ ਸੀ, ਉਹ ਵੀ ਚੁੱਕ ਲਿਆ ਕਿਸੇ ਨੇ। ਜੇ ਇੱਕ ਦਿਨ ਸਾਡਾ ਥੋੜੇ ਚਿਰ, 2-2.5 ਮਹੀਨੇ ਹੋ ਗਏ ਆ, ਸਾਡਾ ਕੂਕਰ ਚੁੱਕ ਕੇ ਲੈ ਗਏ ਸੀ ਆਲੂਆਂ ਸਮੇਤ ਹੀ।
ਅੱਛਾ, ਆਲੂਆਂ ਸਮੇਤ ਹੀ?
ਇੱਥੇ ਅਸੀਂ ਉਦੋਂ ਥੋੜੀ ਜਿਹੀ ਗਰਮੀ ਸੀ ਤੇ ਇਹ ਮੁੰਡਾ ਸੁੱਤਾ ਸੀ ਤੇ ਮੈਂ ਲਾਗੇ ਕੁਰਸੀ ਤੇ ਬੈਠੀ ਤੇ ਮੈਨੂੰ ਝੋਕ ਲੱਗ ਗਈ। ਤੇ ਇਹ ਤਾਂ ਉਹਨਾਂ ਦਾ ਆਰਡਰ ਭੁਗਤਾਉਣਾ ਸੀ। ਤੇ ਮੈਂ ਕਿਹਾ ਚੱਲ ਆਲੂ ਠੰਡੇ ਹੁੰਦੇ ਆ, ਉਹ ਆਲੂ ਉਹਨਾਂ ਨੇ ਠੰਡੇ ਸਾਡੇ ਕਰ ਦਿੱਤੇ, ਉਹ ਲੈ ਗਏ ਉੱਥੇ ਚੁੱਕ ਕੇ। ਨਾ ਵਿੱਚੋਂ ਪਾਣੀ ਕੱਢਿਆ ਉਹਨਾਂ ਨੇ।
ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਆਉਂਦੇ ਆ, ਫਿਰ ਜ਼ਿੰਦਗੀ ਨੂੰ ਕਿ ਰੱਬ ਨੂੰ ਕੋਸਦੇ ਤੇ ਜ਼ਰੂਰ ਹੋਵੋਗੇ ਤੁਸੀਂ।
ਕੀ ਕਰਨੇ ਹੁਣ, ਰੱਬ ਕਰੀ ਹੱਥ ਤੇ ਇਸ ਤਰ੍ਹਾਂ ਸੋਚਦੇ ਰਹਿੰਦੇ ਵੀ ਕੀ ਕਰੀਏ ਤੇ ਕੀ ਨਾ ਕਰੀਏ। ਸੋਚਣਾ ਹੀ ਆ, ਕੀ ਕਰਨਾ ਅਸੀਂ। ਹੁਣ ਵੀ ਤੁਹਾਡੇ ਸਾਹਮਣੇ ਬੈਠੇ ਹਾਂ, ਨਾਲੇ ਸੋਚਦੇ ਹਾਂ ਵੀ ਕੀ ਕਰਾਂਗੇ, ਇੰਨੀ ਕਮਾਈ ਨਾਲ ਕੀ ਬਣਦਾ, ਕੁਛ ਨਹੀਂ ਬਣਦਾ। ਜਿੰਨਾ ਕੁ ਲੈ ਆਉਂਦਾ, ਓਨਾ ਕੁ ਅਸੀਂ।
ਤਾਂ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਨਾਲ ਵੀ ਇੱਕ ਵਾਰ ਗੱਲਬਾਤ ਕਰਨ ਦੀ। ਹਲੋ।
ਤਾਂ ਬੇਟਾ, ਕੀ ਨਾਂ ਤੇਰਾ?
ਗੁਰਿੰਦਰ ਸਿੰਘ।
ਗੁਰਿੰਦਰ ਸਿੰਘ, ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਅੱਠਵੀਂ ਜਮਾਤ 'ਚ।
ਫਿਰ ਸਕੂਲੇ ਜਾਂਦੇ ਹੋ, ਮਾਤਾ ਦੇ ਨਾਲ ਹੱਥ ਵਟਾਉਂਦੇ ਹੋ, ਫਿਰ ਕਿਸ ਤਰ੍ਹਾਂ ਕੰਮ ਵੀ ਕਰਦੇ ਹੋ? ਸਕੂਲ ਦਾ ਕੰਮ ਕਿਹੜੇ ਵੇਲੇ ਕਰਦੇ ਹੋ?
ਸਕੂਲ ਦਾ ਕੰਮ ਫਿਰ ਰਾਤ ਨੂੰ 8 ਵਜੇ ਕਰ ਲਈਦਾ, 7-8 ਵਜੇ।
ਉਦੋਂ ਕੰਮ ਘੱਟ ਹੁੰਦਾ।
ਹਾਂ, ਤੇ ਉਸ ਤਰ੍ਹਾਂ ਫਿਰ ਇੱਥੇ ਕੰਮ ਕੁਮ ਕਰਾ ਲਈਦਾ ਨਾਲ।
ਫਿਰ ਸੌਂਦੇ ਵੀ ਇੱਥੇ ਰੇਹੜੀ ਤੇ ਹੀ ਹੋ, ਘਰ ਦਾ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਇੱਥੇ ਸੌਂਈਦਾ, ਇਸ ਤਰ੍ਹਾਂ ਹੀ ਗੁਜ਼ਾਰਾ ਚੱਲ ਜਾਂਦਾ ਫਿਰ।
ਹੁਣ ਸਿਆਲ ਆ ਗਾੜੀ, ਠੰਡ ਵੀ ਆਉਣੀ ਆ।
ਲੱਗਦੀ ਠੰਡ ਫਿਰ ਵੀ।
ਲੱਗਦੀ ਠੰਡ? ਕਦੀ ਦਾਦੇ ਨੇ ਬਾਤ ਪੁੱਛੀ ਆ?
ਨਹੀਂ।
ਤੂੰ ਵੇਖਿਆ ਦਾਦੇ ਨੂੰ?
ਵੇਖਿਆ।
ਅੱਛਾ।
ਉਹ ਨਹੀਂ, ਉਹਨਾਂ ਨੂੰ ਹੈ ਹੀ ਨਹੀਂ।
ਫਿਰ ਮੰਮੀ ਦੇ ਨਾਲ ਬਹਿ ਕੇ ਰੋਨਾ ਹੁੰਦਾ ਫਿਰ ਜਦੋਂ ਇਸ ਤਰ੍ਹਾਂ ਠੰਡ ਆਉਂਦੀ ਜਾਂ ਮੀਂਹ ਕਣੀ ਆਉਂਦਾ ਹੈ?
ਹਾਂਜੀ।
ਕੀ ਸੁਪਨਾ ਹੈ, ਵੱਡੇ ਹੋ ਕੇ ਕੀ ਬਣਨਾ, ਕੀ ਬਣਨਾ ਚਾਹੁੰਦਾ ਤੂੰ?
ਹੁਣ ਵੇਖਾਂਗੇ ਵੱਡੇ ਹੋ ਕੇ ਜੋ ਬਣਾਂਗੇ।
ਕੋਈ ਮੋਬਾਈਲ ਨੰਬਰ ਹੈਗਾ ਆਪਣੇ ਕੋਲ?
ਹਾਂਜੀ, ਹੈਗਾ ਜੀ।
ਦੱਸ ਦੇ, ਬੋਲ।
8288869960।
ਫੇਰ ਬੋਲ ਦੇ, ਉੱਚੀ ਬੋਲ।
8288869960।
ਤਾਂ ਭੈਣ ਜੀ, ਅਖੀਰ ਦੇ ਵਿੱਚ ਕੀ ਅਪੀਲ ਕਰਨੀ ਚਾਹੁੰਦੇ ਵੀਰਾਂ ਨੂੰ, ਕਿਵੇਂ ਦੀ ਸਪੋਰਟ ਜਿਹੜੀ ਚਾਹੀਦੀ ਹੈ?
ਅਸੀਂ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਕੋਈ ਛੱਤ ਦੇ ਦੇਵੇ। ਅਸੀਂ ਕਹਿੰਦੇ ਵੀ ਅਸੀਂ ਜੇ ਛੱਤ ਥੱਲੇ ਆ ਜਾਈਏ, ਅਸੀਂ ਵੀ ਕਿ ਸਾਡੇ ਵੀ ਗਰੀਬਾਂ ਦੀ ਕੋਈ ਸੁਣ ਲਵੇ। ਮੀਂਹ ਸੁੱਟ ਠੰਡ ਦੇ ਵਿੱਚ ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ। ਇਹੋ ਹੀ ਕਹਿੰਦੇ ਹਾਂ।
ਤਾਂ ਤੁਸੀਂ ਵੇਖਿਆ ਹੈ ਕਿ ਪਤੀ ਦੀ ਹੋ ਚੁੱਕੀ ਹੈ ਮੌਤ, ਸਹੁਰੇ ਨੇ ਕੱਢ ਦਿੱਤਾ ਘਰੋਂ ਤੇ ਆਪਣੇ ਪੁੱਤਰ ਨੂੰ ਲੈ ਕੇ ਦਰਬਾਰ ਸਾਹਿਬ ਦੇ ਬਾਹਰ ਰੇਹੜੀ ਲਗਾ ਲਈ, ਚਾਹ ਪਰੌਂਠਿਆਂ ਦੀ ਤੇ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਇੱਥੇ ਬਣਾ ਕੇ ਗੁਜ਼ਾਰਾ ਚਲਾ ਰਹੇ ਆ ਤੇ ਠੰਡ ਗਰਮੀ ਦੇ ਵਿੱਚ ਇੱਥੇ ਹੀ ਰਹਿੰਦੇ ਨੇ ਮਾਂ ਪੁੱਤ। ਬੱਚਾ ਪੜ੍ਹਦਾ ਹੈ। ਕੀ ਇਹੋ ਜਿਹੇ ਸਹੁਰਿਆਂ ਨੂੰ ਕਰਨਾ ਹੈ ਜਿਹੜਾ ਆਪਣੇ, ਕਹਿੰਦੇ ਦਾਦੇ ਪੋਤੇ ਦਾ ਬਹੁਤ ਪਿਆਰ ਹੁੰਦਾ ਹੈ, ਪਰ ਇਹੋ ਜਿਹਾ ਦਾਦਾ ਵੀ ਹੈਗਾ ਜਿਹਨੇ ਆਪਣੇ ਪੋਤੇ ਨੂੰ ਕਦੀ ਪੁੱਛਿਆ ਹੀ ਨਹੀਂ ਕੀ ਹਾਲਾਤ ਆ। ਭੈਣ ਨੇ ਰੋ ਕੇ ਅਪੀਲ ਕੀਤੀ ਆ ਕਿ ਇੱਕ ਕਮਰਾ ਬਣਾ ਦਿਓ, ਕਿਤੇ ਥੋੜ੍ਹੀ ਬਹੁਤੀ ਜਗ੍ਹਾ ਲੈ ਦਿਓ, ਮਦਦ ਜ਼ਰੂਰ ਕਰਿਓ। ਮੋਬਾਈਲ ਨੰਬਰ ਉਹਨਾਂ ਨੇ ਬੋਲਿਆ ਹੈ, ਜ਼ਰੂਰ ਇਸ ਪਰਿਵਾਰ ਨਾਲ ਰਾਬਤਾ ਕਾਇਮ ਕਰਿਓ। ਅੰਮ੍ਰਿਤਸਰ ਦਰਬਾਰ ਸਾਹਿਬ ਲੰਗਰ ਵਾਲੀ ਸਾਈਡ ਤੇ ਬਿਲਕੁਲ ਸਟੈਂਡ ਦੇ ਨਾਲ ਇਹਨਾਂ ਦੀ ਰੇਹੜੀ ਲੱਗੀ ਆ ਤੇ ਤੁਸੀਂ ਲੋਕੇਸ਼ਨ ਬਿਲਕੁਲ ਰਾਜ ਦਰਬਾਰ ਦੇ ਸਾਹਮਣੇ। ਇਸ ਪਰਿਵਾਰ ਦੇ ਨਾਲ ਤੁਸੀਂ ਆ ਕੇ ਰਾਬਤਾ ਕਾਇਮ ਕਰਿਓ ਤੇ ਜ਼ਰੂਰ ਇਹਨਾਂ ਦੀ ਮਦਦ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨ।